ਕਿਵੇਂ ਬੈਠੀ ਹੈ ਭੈਣ?
ਇਹ ਭੈਣ ਕਹਿੰਦੀ ਨਾ ਸਕੂਲ ਜਾਣਾ, ਮੈਨੂੰ ਤਾਂ ਭੁੱਖ ਲੱਗੀ, ਮੈਂ ਖਾਣਾ ਹੈ।
ਖਾਣਾ ਬਾਬੇ ਕੁਛ? ਕੀ ਖਾਣਾ ਈ? ਕੀ ਖਾਂਦੇ ਆ? ਇੱਕ ਮਸ਼ੀਨ ਇਹਨਾਂ ਦੀ ਬਹੁਤ ਵੱਡੀ ਹੋਰ ਆਉਣ ਵਾਲੀ ਆ ਕਮਰਾ। ਉਹ ਮਸ਼ੀਨ ਉਹ ਚੁੰਡੀ ਕਿੱਧਰ ਆਈ ਫਿਰਦੀ ਆ?
ਇਹ ਕਮਰਾ ਛੋਟਾ ਪੈਣਾ ਇੱਥੇ ਪੈ ਆਉਣੀ ਨਹੀਂ ਪੂਰੀ।
ਅੱਛਾ, ਸੌਰੀ ਮੰਮੀ, ਤੁਸੀਂ ਆਏ ਹੋਏ।
ਮੰਮੀ ਤੇਰੀ ਚੁੰਡੀ ਹੇਠਾਂ।
ਮੇਰੀ ਤੇ ਮੰਮੀ ਦੀ ਫੋਟੋ ਵੇ ਆਈ ਪਹਾੜਾਂ 'ਚ ਬਣਵਾਈ ਤੋੜ ਐ। ਇਹ ਹੱਸਵਾ ਏ ਏ ਆ ਸਾਨੂੰ ਕਦੋਂ ਕਰੋਗੇ ਰਿਵਿਊ? ਉਹ ਵੇ ਕਿਤੇ ਸੂਈਆਂ ਧਾਗੇ ਗੁਰਦੀਪ ਹੋਣਾ ਕੋ ਅੰਨੇ ਵਾ ਪਿੱਛੇ ਉਹ ਵੇ
ਪਾ ਦਿਓ, ਪਾ ਦਿਓ, ਦੱਬ ਕੇ ਭਰ ਦਿਓ, ਫੁੱਲ ਭਰ ਦਿਓ।
ਪਾ ਦੇ, ਭਰ ਦੇ, ਕਿਤੇ ਨਹੀਂ ਜਾਂਦੀ।
ਰੱਖ ਦਿਓ ਫਿਰ, ਡਲੀ ਜੀ ਭੋਰ ਦਿਆਂ ਮੈਂ।
ਓਏ ਓਏ, ਐ ਨਹੀਂ, ਆ ਕੀ ਕਰਤਾ ਜੇ ਰਾਜੂ? ਕਾਟ ਕੈਟ ਵਾਕ ਕਰਦਾ ਜਾ ਕੈਟ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਿਵੇਂ ਬੈਠੀ ਹੈ ਭੈਣ?
ਇਹ ਭੈਣ ਕਹਿੰਦੀ ਨਾ ਸਕੂਲ ਜਾਣਾ, ਮੈਨੂੰ ਤਾਂ ਭੁੱਖ ਲੱਗੀ, ਮੈਂ ਖਾਣਾ ਹੈ।
ਖਾਣਾ ਬਾਬੇ ਕੁਛ? ਕੀ ਖਾਣਾ ਈ? ਕੀ ਖਾਂਦੇ ਆ?
ਚਾਕਲੇਟ ਲੈ ਕੇ ਬੈਠੀ ਆ।
ਮੰਨੀ ਤੇਰੇ ਕੋਲੇ ਨਹੀਂ ਕੱਲੀ ਰਵਾਲ ਕਰਾਉਣ ਲੱਗੀ ਰੁਕੀ, ਗੁਰਦੀਪ ਵਰੀ ਦੇ ਬਾਂਹ ਬਾਂਹ ਨੂੰ ਕਰਾਈ ਹੋਣੀ ਆ ਨਾ ਮੰਮੀ।
ਬਾਬਾ ਕਰ ਅੜੀ ਇੱਕ
ਕਰ ਹਟੀਆ ਨਹੀਂ, ਵਾਲ ਤਾਂ ਨਹੀਂ ਪੀੜ ਹੋਏ ਬਾਬੇ ਤੇਰੇ? ਹੋਏ ਆ? ਕਿੰਨੇ ਕੀਤੇ ਪੀੜ ਤੇਰੇ ਵਾਲ? ਤੇ ਤੂੰ ਕੁਛ ਕਹਿਣਾ ਚਾਹੇਂਗੀ ਆਦੀ ਮੰਮਾ ਜੀ ਨੂੰ? ਤੇ ਛਿੱਤ ਤੇ ਤੇਰਾ ਦਿਲ ਕਰਦਾ ਮੈਂ ਉੱਠ ਕੇ ਭੱਜ ਜਾ ਇੱਥੋਂ? ਤੇਰਾ ਦਿਲ ਕਰਦਾ ਛੁੱਟੀ ਕਰ ਲਾਂ? ਦਿਲ ਤਾਂ ਕਰਦਾ ਕਰਦਾ ਜਾਣਾ। ਤੇ ਜੇ ਪ੍ਰਭ ਤੇਰੇ ਨਾਲ ਭੈਣ ਦੇ ਵਾਲ ਹੋ ਜਾਂਦੇ ਫੇਰ ਫੇਰ ਤੈਨੂੰ ਗੁੱਸੇ ਹੋਣਾ ਸੀ? ਕਿਉਂ? ਤੇਰਾ ਪਹਿਲੇ ਖੇਤ ਦੀ ਅੱਜ ਖਾਦ। ਬੱਬੂ ਚੱਲ ਚੱਲੀਏ। ਤੋਰ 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 ਜੀਪ ਆ ਬੜੇ ਕੰਮ ਆਉਂਦੀ ਜੀਪ ਆ ਚੀਜ਼ ਨਹੀਂ ਸਾਨੂੰ ਸਾਨੂੰ ਦਿਲ ਇੱਤੇ ਜ਼ਿਆਦਾ ਆਉਂਦਾ ਹੈ। ਮਸ਼ੀਨ ਵੀ ਲੈ ਆ ਮੰਗਮੀ ਮਸ਼ੀਨ ਲਿਆਂਦੀ ਸਪੈਸ਼ਲ ਜਾ ਕੇ, ਇਸੇ ਖਾਦ ਖਿਲਾਰੇਂਗੇ। ਡੀਸੀ ਮਕੈਨਿਕ ਵਾ ਸਾਨੂੰ ਉਹਨਾਂ ਨੇ ਮਸ਼ੀਨ ਦਿੱਤੀ ਆ। ਤੁਸੀਂ ਨੰਬਰ ਉਹਨਾਂ ਦਾ ਨੋਟ ਕਰ ਲਓ, ਆਹ ਸਕਰੀਨਸ਼ਾਟ ਤੇ ਇਹਨੂੰ ਕਾਲ ਕਰ ਲਿਓ, ਡਿਲੀਵਰੀ ਕਰ ਦੂ ਵਰਲਡ ਵਾਈਡ। ਆਹ ਨੰਬਰ ਆ, ਸਕਰੀਨਸ਼ਾਟ ਮਾਰ ਲਿਓ। ਰਾਜੂ ਓਕੇ ਚਲਿਏ, ਚੱਲ ਵੀ ਆ ਜਾ। ਆ ਨਜ਼ਾਰਾ ਨਾ ਹੁਣ ਜੀਪ ਦਾ, ਹੁਣ ਨਾ ਬੈਟਰੀ ਬੂਟਰੀ ਕੱਢਣ ਦੇਈ ਕਿਸੇ ਨੂੰ।
ਬਾ- ਅੱਜ ਬਹੁਤ ਹੀ ਘੈਂਟ ਪੋਰਟਰੇਟ ਬਣ ਰਿਹਾ ਕਮਰੇ ਦੇ ਲਈ, ਆਪਣੇ ਸੀਨਰੀ ਬਣ ਰਹੀ ਆ ਬਹੁਤ ਹੀ ਘੈਂਟ। ਜਦੋਂ ਇਹ ਕੰਪਲੀਟ ਹੋਈ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ। ਤੇ ਇਹ ਇਹ ਤਾਂ ਚਲੋ ਵੱਡੀ ਮਸ਼ੀਨ ਹੋ ਗਈ ਹੈ ਨਾ, ਤੇ ਆਹ ਨਿੱਕੀਆਂ ਦੂਜੀਆਂ ਦੋਵੇਂ ਮਸ਼ੀਨਾਂ ਵੀ ਨਿੱਕੀਆਂ। ਇੱਕ ਮਸ਼ੀਨ ਇਹਨਾਂ ਦੀ ਬਹੁਤ ਵੱਡੀ ਹੋਰ ਆਉਣ ਵਾਲੀ ਆ ਕਮਰਾ।
ਹਾਂ, ਇਹ ਕਮਰਾ ਛੋਟਾ ਪੈਣਾ, ਇੱਥੇ ਪੈ ਆਉਣੀ ਨਹੀਂ ਪੂਰੀ।
ਉਹ ਮਸ਼ੀਨ ਉਹ ਚੁੰਡੀ ਕਿੱਧਰ ਆਈ ਫਿਰਦੀ ਆ?
ਚੁੰਡੀ ਆਈ, ਮੰਮੀ ਆਈ ਆ।
ਅੱਛਾ ਸੌਰੀ ਮੰਮੀ, ਤੁਸੀਂ ਆਏ ਹੋਏ।
ਮੰਮੀ ਤੇਰੀ ਚੁੰਡੀ ਵੇਲਾ।
ਮੇਰੀ ਤੇ ਮੰਮੀ ਦੀ ਫੋਟੋ ਵੇ ਆਈ ਪਹਾੜਾਂ 'ਚ ਬਣਾਈ ਤੋੜ ਐਂ ਕਰਦੀ ਐ, ਹੱਸਦੀ ਐ, ਐ ਹੱਸਵਾ ਏ ਏ ਆ ਸਾਨੂੰ ਟੇਡਾ ਟੇਡਾ ਤੱਕਦੀ। ਤੂੰ ਆ ਚਲਾ ਵੀ ਲਿਆ ਕਰ, ਟ੍ਰੈਡਮਿਲ ਤੇਰੇ ਲਈ ਲਿਆਂਦੀ ਆ। ਤੇ ਆ ਜਿਹੜਾ ਪੋਰਟਰੇਟ ਬਣ ਰਿਹਾ ਨਾ, ਇਹ ਕੀ ਬਣ ਰਿਹਾ? ਇਹ ਰਿਵੀਲ ਬਾਅਦ ਚ ਕਰੋਗੇ ਤੁਸੀਂ? ਕਦੋਂ ਕਰੋਗੇ ਰਿਵੀਲ? ਉਹ ਵੇ ਕਿਤੇ ਸੂਈਆਂ ਧਾਗੇ ਗੁਰਦੀਪ ਹੋਣਾ ਕੋ ਅੰਨੇ ਵਾ ਪਿੱਛੇ ਉਹ ਵੇ। ਇਹਦੀ ਰੀਲ ਪਾਵਾਂਗੇ, ਬਹੁਤ ਸੋਹਣੀ। ਹਾਂ, ਬਹੁਤ ਘੈਂਟ ਹੈ, ਤੁਹਾਨੂੰ ਬੜਾ ਪਸੰਦ ਆਏਗਾ। ਜਿੰਨੇ ਪੰਜਾਬੀ ਹੈ ਨਾ, ਪੰਜਾਬੀਆਂ ਦੇ ਦਿਲ ਨੂੰ ਛੋਹਣ ਵਾਲਾ ਚੀਜ਼ ਆ ਇਹ, ਮੈਂ ਲਿਖ ਕੇ ਦੇਣਾ। ਸੋ ਇਹਨਾਂ ਦੀ ਆਈਡੀ ਮੈਂ ਮੈਂਸ਼ਨ ਕੀਤੀ ਹੋਈ, ਜਾ ਕੇ ਤੁਸੀਂ ਇਹਨਾਂ ਨੂੰ ਮੈਸੇਜ ਕਰਕੇ ਆਪਦੀ ਐਮਬੋਇਡਰੀ, ਐਮਬੋਇਡਰੀ ਹੁੰਦੀ ਨਾ ਉਹ ਐਮਬੋਇਡਰੀ, ਜੋ ਵੀ ਬਾਉਂਡਰੀ ਬੂਡਰੀ ਹੁੰਦੀ, ਉਸ ਤੇ ਕੰਟੈਕਟ ਕਰ ਸਕਦੇ ਹੋ। Love you.
ਆਪ ਆ ਰਹੀ ਹੈ।
ਬਸ ਬਸ ਬਸ, ਬਹੁਤ ਇੱਕ ਵਾਰੀ ਨੂੰ
ਪਾ ਦਿਓ, ਪਾ ਦਿਓ, ਦੱਬ ਕੇ ਭਰ ਦਿਓ, ਫੁੱਲ ਭਰ ਦਿਓ।
ਮਾਂ ਦੇ ਭਰ ਦੇ, ਕਿਤੇ ਨਹੀਂ ਜਾਂਦੀ।
ਰੱਖ ਦਿਓ ਫਿਰ, ਡਲੀ ਜੀ ਭੋਰ ਦਿਆਂ ਮੈਂ।
ਓਏ ਓਏ, ਐ ਨਹੀਂ, ਆ ਕੀ ਕਰਤਾ ਜੇ?
ਹੌਲੀ, ਧੀਰੇ ਧੀਰੇ।
ਫਰੀ ਨਹੀਂ ਆਉਂਦੀ ਏ, ਡੋਲੀ ਜਾਂਦੇ ਜੇ। ਲੈ ਫੇਰ
ਤੁੰਨੀ ਆਉਂਦਾ।
ਉੱਲੂ ਹੀ ਆ ਦੱਸ। ਠੀਕ ਆ, ਸਹੀ ਜਾਂਦੀ ਪਈ ਆ। ਰਾਜੂ ਕਾਟ ਕੈਟ ਵਾਕ ਕਰਦਾ ਜਾ, ਕੈਟ ਵਾਕ। ਬੀਬੀਆਂ ਵੇਖਿਆ ਨਾ ਫੈਸ਼ਨ ਟੀਵੀ ਤੇ ਕਿਵੇਂ ਕੈਟ ਵਾਕ ਕਰਦੀਆਂ, ਉਵੇਂ ਕਰਦਾ ਜਾ। ਆਓ ਮੇਰੇ ਵੇ, ਤਗੜੇ ਹੋ ਗਏ, ਤਗੜੇ ਹੋ ਗਏ। ਚੋਬਰ ਉਹ ਆਉਂਦਾ ਜੇ, ਵੱਡੀ ਕੰਬਾਈਨ ਵਾਂਗੂ, ਬੁਲਟ ਟ੍ਰੇਨ ਵਾਂਗੂ ਭੱਜਾ। ਹੋ ਜਾਓ ਭੱਜ ਕੇ, ਬੋਰੀਆਂ ਲੈ ਜਾਓ ਉਹਦੇ ਲਾਗੇ। ਤਗੜੇ ਹੋ ਗਏ। ਹਾਂ, ਵੱਟੇ ਵੱਟ ਜਾਂਦੀ ਐ। लचक तो देखो इनकी कमर की, वाह नाइस। ये गांव के शोरे बोरी उठाकर तुरते हुए और ਭੱਜਾ ਫਿਰਦਾ ਵੇਖ, ਕਿਉਂ ਬਾਗੀਆਂ ਪਾਉਂਦਾ ਫਿਰਦਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।